ਹੈਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਆ ਤੁਹਾਡਾ ਤੁਹਾਡੇ ਆਪਣੇ ਚੈਨਲ Mr Pindu Jodi ਤੇ। ਤੇ ਹੋਰ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਮੌਸਮ ਚੱਲ ਪਿਆ ਜੀ ਹੁਣ ਆਪਣਾ ਸਰਦੀ ਵਾਲਾ, ਸਵੇਰ ਸ਼ਾਮ ਦੀ ਹੁੰਦੀ ਹੈਗੀ ਹੁਣ ਠੰਡ, ਤੇ ਠੰਡ ਤੋਂ ਰਹੋ ਬਚ ਕੇ ਭਾਈ। ਕਈ ਵਾਰ ਹਨਾ ਆਉਂਦੀ ਜਾਂਦੀ ਠੰਡ ਹੀ ਆਪਾਂ ਨੂੰ ਡੇਗ ਜਾਂਦੀ ਹੈਗੀ, ਕਿਸੇ ਨੂੰ ਖਾਂਸੀ ਜ਼ੁਕਾਮ ਹੋ ਜਾਂਦਾ, ਕਦੇ ਕੁਛ ਹੋ ਜਾਂਦਾ ਹੈਗਾ। ਤੇ ਅੱਜ ਵੈਸੇ ਤਾਂ ਹੈਗੇ ਅੱਜ ਦਸਵੀਂ ਦਾ ਦਿਹਾੜਾ, ਤੇ ਆਪਾਂ ਨੇ ਜਾਣਾਗਾ ਗੁਰੂ ਘਰ ਬਰਸੀਆਣਾ ਸਾਹਿਬ ਦਿੜਬੇ ਕੋਲੇ, ਤੇ ਉੱਥੇ ਦੇਣੀ ਸੀਗੀ ਆਪਾਂ ਨੇ ਆਪਣੀ ਗੁੜੀਆ ਦੀ ਸੁੱਖ। ਤੇ ਉਹ ਗਈ ਸੀਗੀ ਬਾਹਰ, ਇੱਕ ਦੋ ਦਸਵੀਆਂ ਹਨਾ ਪਹਿਲਾਂ ਟੱਪ ਗਈਆਂ, ਜਾਇਆ ਨਹੀਂ ਗਿਆ ਹੈਗਾ। ਤੇ ਅੱਜ ਸੰਡੇ ਦੀ ਆਈ ਹੈਗੀ ਦਸਵੀਂ, ਵੀਰ ਜੀ ਨੂੰ ਹੈਗੀ ਸੀ ਛੁੱਟੀ, ਤੇ ਹੁਣ ਆਪਾਂ ਦਸਵੀਂ ਤੇ ਜਾ ਰਹੇ ਹਾਂ। ਉੱਥੇ ਆਪਾਂ ਨੇ ਬਾਬਾ ਜੀ ਦੇ ਕਰਵਾਉਣੀ ਹੈਗੀ ਅਰਦਾਸ ਤੇ ਚੜਾਉਣਾ ਗਾ ਆਪਾਂ ਨੇ ਡੱਬਾ। ਤੇ ਦੇਖੋ ਆਪਣੀਆਂ ਆਪਣੀਆਂ ਹਨਾ ਖੁਸ਼ੀਆਂ, ਜਿੱਥੇ ਜਿੱਥੇ ਬੱਚੇ ਸੁੱਖ ਸੁੱਖ ਲੈਂਦੇ ਆ, ਫਿਰ ਆਪਾਂ ਨੂੰ ਹਨਾ ਹੁਣ ਦੇਣੀ ਪੈਂਦੀ ਹੈਗੀ। ਤੇ ਪਰਮਾਤਮਾ ਕਰੇ ਹਰ ਇੱਕ ਬੱਚੇ ਬੱਚਾ ਹਰ ਕਿਸੇ ਦਾ ਬੱਚਾ ਤਰੱਕੀਆਂ ਕਰੇ, ਅੱਗੇ ਵਧੇ। ਤੇ ਇਹ ਹੈਗੀ ਹੈ ਜੀ ਆਪਣੀ ਅਕੈਡਮੀ ਪੀਰਾਂ ਵਾਲੇ ਗੇਟ, ਤੇ ਆਪਾਂ ਹੁਣ ਜਾ ਰਹੇ ਹਾਂਗੇ ਦਿੜਬਾ ਸਾਈਡ। ਤੁਸੀਂ ਹਨਾ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਜੇਕਰ ਤੁਸੀਂ ਮੇਰੀ ਵੀਡੀਓ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਹਨਾ, ਜਿੰਨੇ ਵੀ ਮੇਰੇ ਵਿਊਜ਼ ਨੇਗੇ ਤੇ ਵਧੀਆ ਦੇਖਦੇ ਨੇਗੇ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਆ ਤਾਂ ਜ਼ਰੂਰ ਦੱਸਿਆ ਕਰੋ ਹਨਾ ਵੀ ਕਿਵੇਂ ਦੀ ਹੈਗੀ, ਕੋਈ ਸੁਝਾਅ ਨਵਾਂ ਵੀ ਦੇ ਸਕਦੇ ਹੋਗੇ ਹਨਾ, ਆਪਾਂ ਥੋੜਾ ਘਣਾ ਚੇਂਜ ਕਰ ਲਾਂਗੇ ਵੀ, ਐਵੇਂ ਦੱਸ ਸਕਦੇ ਹੋ ਤੁਸੀਂ ਵੀ ਹਨਾ ਇੱਥੇ ਜੇ ਕੀ ਕਿਵੇਂ ਲੱਗਦੀ ਹੈਗੀ ਤੁਹਾਨੂੰ ਵੀਡੀਓ। ਤੇ ਹੁਣ ਆਪਾਂ ਚੱਲੇ ਆਂਗੇ ਜੀ, ਤੇ ਬਣੇ ਰਹੋ ਆਪਣੀ ਹਨਾ ਛੋਟੀ ਜੀ ਵੀਡੀਓ ਦੇ ਨਾਲ, ਤੇ ਦਿਖਾਉਂਦੇ ਆਂਗੇ ਤੁਹਾਨੂੰ ਆਪਾਂ ਫਿਰ ਆਪਣਾ ਅਗਲੇ ਪਲ। ਬੈਠ ਗਏ ਆਪਾਂ ਗੱਡੀ 'ਚ।
ਸਤਿ ਸ਼੍ਰੀ ਅਕਾਲ ਆਂਟੀ। ਤੁਸੀਂ ਤਾਂ ਨਹੀਂ ਲੈ ਕੇ ਜਾਂਦੇ।
ਤੂੰ ਹੀ ਪੀ ਲੈ ਚਾਹ ਪਾਣੀ ਪਹਿਲਾਂ ਜਾ ਕੇ।
ਅਸੀਂ ਤਾਂ ਡੱਕੇ ਫਿਰਦੇ ਆ।
ਉਰੇ ਜੇ ਘਰ ਇਹਦਾ ਆ ਗਲੀ ਦੇ ਵਿੱਚ।
ਐਸੇ ਚ ਇੱਥੇ ਜਾਂਦੀ ਹੁੰਦੀ ਆ।
ਹੋਰ ਇਹਦੇ ਇਹਦੇ ਪੇਕਿਆਂ ਦਾ ਘਰ ਆ ਗਲੀ 'ਚ।
ਅੱਛਾ, ਪੇਕਿਆਂ ਦਾ। ਆਪ ਕਿੱਧਰ ਰਹਿੰਦੀ ਹੈ? ਪਰ ਪਿੱਛੇ
ਆਪ ਤਾਂ ਇਹ ਬਹੁਤ ਉਧਰ ਰਹਿੰਦੀ ਹੈ।
ਸੁਨਾਮ ਤੱਕ ਨਹੀਂ। ਨਹੀਂ, ਕੇਰਾ ਤਾਂ ਵਧੀਆ ਹੀ ਦੇਖਦਾ ਅਗਲਾ।
ਇਹ ਟ੍ਰੈਫਿਕ ਹੀ ਜ਼ਿਆਦਾ ਹੋ ਰਹੀ ਹੈ ਕਿ ਦੁਨੀਆ ਜ਼ਿਆਦਾ ਹੋ ਰਹੀ ਆ?
ਨਾ, ਆਪਣੀ ਗੱਡੀ ਉਹ ਵੱਡੀ ਹੈ ਜੀ ਥੋੜੀ ਜਿਹੀ, ਟੱਪਦੀ ਨਹੀਂ ਹੈਗੀ।
ਟੱਪਦੀ ਨਹੀਂ ਹੈਗੀ ਨਾ। ਮੈਨੂੰ ਐ ਲੱਗਦਾ ਜੀ ਟ੍ਰੈਫਿਕ ਹੀ ਮੈਂ ਕਹਿੰਦੀ ਬਾਹਲੀ ਹੋ ਗਈ ਹੁਣ ਤਾਂ ਹਨਾ।
ਹੋਰ ਇੱਕ ਕਾਲ ਵਾਲੀ ਕਰਦੇ ਨੇ।
ਹੋਰ ਜ਼ਿਆਦਾ ਕਾਹਲ ਕਰਦੇ ਨੇ।
ਆ ਕਾਲਾਂ ਨੂੰ ਤਾਂ ਐਕਸੀਡੈਂਟ ਕਰਵਾਉਂਦੇ ਨੇ।
ਹੋਰ
ਬਸ ਉਹ ਮੋਹ ਤੋਂ ਮੂਹਰੇ, ਉਹ ਤੋਂ ਮੂਹਰੇ, ਟਕਿਆਈ ਨਾਲ ਤਾਂ ਤੁਰਦੀ ਨਹੀਂ।
ਐਵੇਂ ਨਹੀਂ ਸੋਚਦੇ ਵੀ ਅਸੀਂ ਪੰਜ ਮਿੰਟ ਲੇਟ ਪਹੁੰਚ ਜਾਂਗੇ।
ਹਾਂ, ਲੇਟ ਹੋ ਜਾਂਗੇ ਫਿਰ ਜੇ ਸੱਟ ਵਜੇ ਫੇਰ ਕਹਿੰਦੇ
ਤੇ ਉਹ ਕੀ ਡੱਬਾ ਲਈ ਭੈਣੇ?
ਨਾ, ਹਜੇ ਲੈਣਾ ਇਹਨੇ ਮੈਨੂੰ ਕਿਤੇ ਨਹੀਂ ਲੈਣਾ।
ਡੱਬਾ ਕਿੱਥੋਂ ਲਓਗੇ ਫਿਰ ਇਧਰੋਂ?
ਚਾਹੋ ਚੋ ਲੈ ਲਾਂਗੇ।
ਕਿੱਥੋਂ?
ਚਾਹੋ ਤੋਂ।
ਹਾਂ, ਚੌਂਕ 'ਚ ਹੈਗੀ ਆ ਨਾ ਦੁਕਾਨ।
ਇੱਧਰ ਭੀੜੀ ਵਾਲੀ ਸੀ, ਕਿੱਥੇ ਜੇ ਰੋਕਦੇ।
ਚਲ ਕੋਈ ਨਾ, ਭੀੜ ਤਾਂ ਵੀ ਹੁਣ ਸਾਰੀ ਦੁਨੀਆ ਨੇ, ਜਿਵੇਂ ਤੈਨੇ ਕਿੱਧਰ ਜਾਣਾਗਾ ਸਲਾਹ ਬਣਾਈ ਹੈਗੀ, ਅਗਲੇ ਨੇ ਵੀ ਜਾਣਾ ਹੀ ਹੈਗਾ।
ਆਲੇ ਨੇ ਵੀ ਜਾਣਾ ਹੀ ਹੁੰਦਾ।
ਸਾਰਿਆਂ ਦੇ ਕੰਮਕਾਰ ਨੇਗੇ, ਕੋਈ ਜ਼ਰੂਰੀ ਨਹੀਂ ਹੈਗਾ ਵੀ ਆਪਣੀ ਕੰਮ ਨੇ ਵੀ ਰਾਣੀ ਨੇ ਜਾਣਾ ਕੱਲੀ ਨੇ।
ਕੱਲਾ ਰਾਣੀ ਰਾਣੀ ਨੇ ਜਾਣਾਗਾ।
ਇਹ ਤਾਂ ਐਂ ਕਹਿੰਦੀ ਹੈਗੀ ਕਿੰਨਾ ਸੋਹਣਾ ਉਹ ਹੈਗਾ ਇਹ ਬੱਸ ਸਟੈਂਡ। ਕੋਈ ਸਰਪੰਚ ਇੱਥੋਂ ਦਾ ਬਹੁਤ ਵਧੀਆ ਹੈਗਾ, ਜਿਹਨੇ ਇੰਨਾ ਵਧੀਆ ਬੱਸ ਸਟੈਂਡ ਬਣਾ ਰੱਖਿਆ ਹੈਗਾ।
ਇਹ ਇੱਥੇ ਤਾਂ ਫੋਟੋ ਕਰਾਈਆਂ ਨੇ ਜੋਤੀ ਦੀਆਂ ਹਨਾ
ਨਾ।
ਇੱਥੇ ਕਿ ਨਹੀਂ ਨਾ, ਹੋਰ ਸੀ ਉਹ ਤਾਂ ਕਿਤੇ।
ਗੁਰਸੀਸ ਨਾਲ। ਰੁਪਈਆ ਪਾਵਾਂਗੇ ਬਾਬੇ ਦੇ
ਲੋ ਜੀ, ਆਪਾਂ ਪਹੁੰਚ ਗਏ ਗੁਰੂ ਘਰ ਬਰਸੀਆਣਾ ਸਾਹਿਬ
ਆ ਸੀ ਬਾਬਾ ਬਸ ਬਸ।
ਤੇ ਲੱਗ ਰਹੀਆਂ ਨੇ ਭਾਈ ਇੱਥੇ ਰੌਣਕਾਂ। ਤੇ ਅੱਜ ਹੈਗਾ ਦਸਵੀਂ ਦਾ ਦਿਹਾੜਾ।
ਪੂਰੀ ਲਾ ਦੀ ਗੱਡੀ
ਹਾਂ, ਇੱਧਰ ਲੱਗੂਗੀ ਜੀ।
ਤੇ ਗਾਹਾਂ ਲਾਈਏ ਮੈਂ ਕਿਹਾ।
ਨਹੀਂ ਨਹੀਂ, ਇੱਧਰ ਨਹੀਂ।
ਇੱਥੇ ਲੱਗ ਜੂ ਜੀ, ਅੱਗੇ ਨਹੀਂ ਜਾਣੀ ਹੈਗੀ ਆ। ਉਰੀ ਠੀਕ ਹੈਗੀ ਪਾਰਕਿੰਗ, ਤੇ ਆਪਾਂ ਇੱਥੇ ਪਾਰਕਿੰਗ ਕਰ ਦਨੇ ਆਂਗੇ ਆਪਣੀ ਗੱਡੀ ਤੇ ਫਿਰ ਆਪਾਂ ਜਾਵਾਂਗੇ ਦੇਖੋ ਗੁਰੂ ਘਰ ਤੁਰ ਕੇ।
ਉਹ ਵਿਚਾਲੇ ਤੋਂ ਹੈਗਾ ਕੰਮ।
ਸੰਗਤ ਆਈ ਜਾਂਦੀ ਹੈ, ਸੰਗਤ ਜਾਈ ਜਾਂਦੀ ਹੈਗੀ।
ਉਹ ਤਾਂ ਉਹ ਉੱਥੇ ਵੀ ਲੱਗੀ ਹੁੰਦੀ ਗਾਹਾਂ।
ਚੱਲ ਇੱਥੇ ਜੀ ਲਾ ਦੋ।
ਰਾਣੀ ਇੰਨੀ ਪਿੱਛੇ ਫਿਰਦੀ ਆਂ ਤੂੰ।
ਕਿੱਥੇ
ਦੇਖੀ ਕਿਸ਼ਤੀ ਝੂਟੇ ਲਵੇਂਗੀ ਰਾਣੀ ਚ? ਮੈਂ ਤੇ ਕੁਲਵਿੰਦਰ ਬੈਠ ਗਏ ਭਾਈ ਇਹਦੇ ਵਿੱਚ ਕੇਰਾ ਹੈ।
ਇਹ ਹੌਲੀ ਚਲਾ ਰਹੇ ਨੇ, ਬਾਹਲਾ ਉੱਚੀ ਚਲਾਉਂਦੀ ਬੰਦਾ।
ਆ ਦਿਲ ਕੀ ਫੇਰ ਤਾਂ ਲੱਗ ਗਿਆ ਸੀ ਤਾਂ। ਆ ਦੇਖ, ਚੱਲੂਗੀ ਇਹ ਹੌਲੀ ਹੌਲੀ ਤੇਜ਼ ਆ।
ਉਲਟੀਆਂ ਲੱਗ ਗਈਆਂ ਮੈਨੂੰ ਤਾਂ।
ਇਹ ਆ ਗਏ ਜੀ ਆਪਾਂ ਗੁਰੂ ਘਰ ਬਰਸੀਆਣਾ ਸਾਹਿਬ ਦਿੜਬਾ।
ਹਾਏ, ਉਹ ਸੀ ਉਧਰ ਦੀ ਆ ਜਾ।
ਤੇ ਇਹ ਹੈ ਜੀ ਇੱਧਰ ਬਣ ਰਿਹਾ ਲੱਗਦਾ ਲੰਗਰ ਹਾਲ। ਇਹ ਹੈਗਾ ਜੀ ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਬਾਬਾ ਜੀ ਦਾ ਸੀਸ ਸੀਸ ਹੈ ਇੱਕ ਕਿਲੋਮੀਟਰ ਵਾਲੇ ਪਾਸੇ।
ਜੈ ਸੰਤਾਂ ਦੀ, ਜੈ ਸੰਤਾਂ ਦੀ, ਜੈ
ਮੱਥਾ ਮੱਥਾ ਤਾਂ ਨਾ ਟੇਕ ਜਾਓਗੇ ਕਾਫੀ, ਮੱਥਾ ਤਾਂ ਮੈਂ ਕਿਹਾ ਕਾਫੀ ਟੇਕ ਗਏ।
ਟੇਕ ਤਾਂ ਗਏ, ਫਿਰ ਉਹ ਜੀ ਧਰਦੇ ਦਾ ਟੱਬਰ ਬੇਕਾਰ ਵੰਡੇ ਜਾਊਗੇ ਕਿਸੇ ਚ ਵਧੀਆ।
ਹਾਂ, ਕਿਸੇ ਦੇ ਮੂੰਹ ਚ ਪੈ ਜਾਊਗਾ।
ਆਪੋ ਵੀ ਸਾਰਾ ਬੇਕਾਰ ਹੋ ਜਾਂਦਾ। ਜੈ ਸੰਤਾਂ ਦੀ, ਜੈ ਸੰਤਾਂ ਦੀ।